ਅ, ਮੋਹਾਲੀ ਦੇ ਵਿੱਚ ਬੇਸ਼ੱਕ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਨੇ, ਪਰ ਇਸ ਦੇ ਬਾਵਜੂਦ ਅ, ਜਿਹੜਾ ਭੂ ਮਾਫੀਆ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਕਲੋਨੀਆਂ ਕੱਟੀਆਂ ਗਈਆਂ ਨੇ ਜਿੱਥੇ ਅ, ਲਗਾਤਾਰ ਹਾਦਸੇ ਹੋ ਰਹੇ ਨੇ, ਜਦ ਜਦ ਕਿ ਵੱਡੀਆਂ ਜਿਹੜੀਆਂ ਤਾਰਾਂ, ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਨੇ, ਉਹਨਾਂ ਦੇ ਥੱਲੇ ਪੂਰਾ ਜਿਹੜੇ ਨਿਰਮਾਣ ਨੇ ਉਹ ਕੀਤੇ ਜਾ ਚੁੱਕੇ ਨੇ। ਤੇ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਨਾਲ ਲਗਾਤਾਰ ਹਾਦਸੇ ਹੋ ਰਹੇ ਨੇ। ਅੱਜ ਕੋਈ ਪਹਿਲਾ ਹਾਦਸਾ ਨਹੀਂ। ਅੱਜ ਵੀ ਜੇਕਰ ਤੁਸੀਂ ਹੁਣ ਤਸਵੀਰਾਂ ਦਿਖਾਈਏ, ਸਾਹਮਣੇ ਅ, ਬੜਮਾਜਰਾ ਕਲੋਨੀ ਆ, ਜਿੱਥੇ ਇੱਕ ਤਿੰਨ ਮੰਜ਼ਿਲਾ ਮਕਾਨ ਦੇ ਵਿੱਚ ਅੱਠ ਸਾਲ ਦੀ ਬੱਚੀ ਜਿਹੜੀ ਤਾਰਾਂ ਦੀ ਚਪੇਟ ਚ ਆਉਣ ਕਰਕੇ ਜਿਹੜਾ ਬੁਰੀ ਤਰ੍ਹਾਂ ਜਿਹੜੀ ਆ ਜਲ ਗਈ ਆ, ਜਿਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਅ, ਬੱਤੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਵੱਡੀ ਹੈਰਾਨੀ ਦੀ ਗੱਲ ਹੈ ਕਿ ਬੱਚੀ ਦੇ ਸਿਰ ਤੇ ਬਾਪ ਵੀ ਹੈ ਨਹੀਂਗਾ। ਹਲੇ ਮਹੀਨਾ ਕੁ ਪਹਿਲਾਂ ਹੀ ਜਿਹੜਾ ਮੋਹਾਲੀ ਦੇ ਵਿੱਚ ਆ ਕੇ ਰਹਿਣ ਲੱਗੇ ਸੀ ਤੇ ਅਚਾਨਕ ਅੱਜ ਉਹਦਾ ਇੱਕ ਸਰੀਆ ਜਿਹੜਾ ਉਹ ਤਾਰਾਂ ਨਾਲ ਖੋਹਿ ਗਿਆ ਤੇ ਜਿੱਥੇ ਉਹਦਾ ਜਿਹੜੇ ਆ ਇਹ ਹਾਦਸਾ ਹੋ ਗਿਆ। ਪਰ ਜੇਕਰ ਤੁਹਾਨੂੰ ਤਸਵੀਰ ਸਿਰੇ ਤੱਕ ਦਿਖਾਈਏ ਤਾਂ ਹਾਈ ਟੈਂਸ਼ਨ ਤਾਰਾਂ ਦੇ ਨੀਚੇ ਲਗਾਤਾਰ ਅ, ਜਿਹੜੀਆਂ ਅ, ਘਰ ਨੇ, ਜਿਹੜੇ ਮਕਾਨ ਨੇ, ਉਹ ਬਣ ਰਹੇ ਨੇ। ਅ, ਜੇ ਬੇਸ਼ੱਕ ਲੋਕਾਂ ਵੱਲੋਂ ਸਮੇਂ-ਸਮੇਂ ਸ਼ਿਕਾਇਤ ਵੀ ਕੀਤੀ ਜਾਂਦੀ ਆ ਪਾਵਰਕਾਮ ਵਿਭਾਗ ਨੂੰ, ਪਰ ਇਸ ਦੇ ਬਾਵਜੂਦ ਅ, ਜਿਹੜੀਆਂ ਕਲੋਨੀਆਂ ਦਾ ਨਿਰਮਾਣ ਹੋ ਰਿਹਾ, ਲੋਕਾਂ ਦੀ ਮਜਬੂਰੀ ਆ, ਕਹਿੰਦੇ ਅਸੀਂ ਅ, ਜਿਹੜੇ ਮਕਾਨ ਨੇ ਰਹਿਣੇ ਨੇ ਜਾਂ ਸਸਤੇ ਮਿਲਦੇ ਨੇ, ਪਰ ਜਦੋਂ ਹਾਦਸਾ ਹੁੰਦਾ, ਕਿਉਂਕਿ ਬਲੌਂਗੀ ਦੇ ਵਿੱਚ ਵੀ ਕਈ ਲੋਕਾਂ ਦੀ ਹਾਈ ਟੈਂਸ਼ਨ ਤਾਰਾਂ ਦੇ ਨਾਲ ਚਪੇਟ ਚ ਆਉਣ ਦੇ ਨਾਲ ਜਿਹੜੀ ਆ ਮੌਤ ਹੋ ਚੁੱਕੀ ਆ। ਕੁਝ ਲੋਕ ਵੀ ਨੇ ਇੱਥੇ। ਬਾਈ ਜੀ, ਇੱਥੇ ਹੀ ਰਹਿੰਦੇ ਹੋ?
हाँ जी हाँ, यही रहते हैं।
ਹਾਂ, ਕਿੰਨੀ ਕੁ ਜਿਹੜੀਆਂ ਤਾਰਾਂ ਨਿਕਲਿਆ, ਕਿੰਨੀ ਕੁ ਰਾਤ को आवाज आती है इसकी?
इसकी नहीं आवाज वो जाती है, ठंडी में आती है इसकी आवाज।
हम्म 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 सर, आज एक हादसा हो गया, बच्ची जल गई, क्या लगता है कितने के फुट लगता है? मतलब चार पांच फुट होगा आगे?
मैं तो उस टाइम था नहीं, अभी आया ना।
हम्म हम्म देखा तो पता तो लग गया ना आपको।
ना सुना था तब आए।
हम्म हम्म तो कितना चलो बच्चों आपको पता लगा कि महीना के हुआ बच्ची को रहते को जहाँ पर किराए पर?
नहीं नहीं, ये सब नहीं पता है।
हम्म हम्म भाई जी, पता कुछ?
बच्ची अभी महीने पहले यहाँ रेंट पे रहने के लिए आए हैं, ठीक है जी।
हम्म हम्म हम्म
बच्ची ऊपर खेल रही थी, ऊपर जड़ा सीलिंग वाला होता है ना, पट्टी सी वो थी, वो वो बच्ची ना हाथ में लेके उसने छुआ दिया तार में, तो थोड़ी झुलस गई बस।
हम्म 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 अच्छा, झुलसी थोड़ी नहीं झुलसी, काफी ज्यादा झुलस गई।
नहीं, थोड़ा ही है, इतना नहीं है।
हम्म, ना ना, मैं जाके अस्पताल देख के आया हूँ ना, मतलब काफी ज्यादा हालत उसकी गंभीर बनी हुई है।
अच्छा, देख के आए हो?
लेकिन आप लेकिन मेरा कहने का मतलब है कि आप जहाँ रहते हो, कितना एक मुश्किल है जहाँ पर रहना?
मुश्किल तो है जी, जमीन सस्ती है इस करके लेना पड़ता है जी, बाकी शहर में मजबूरी है, महंगे फ्लैट मिल रहे हैं इस करके।
हम्म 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 क्या आपको लगता है कि इस तारा को हटाना चाहिए, क्योंकि कोई भी हादसा तो कोई भी हो सकता है ना?
नहीं, बिल्कुल जी, सही।
हम्म चलो ठीक है, आपने रहने लग गए, आप ले लिया मकान, लेकिन अब पावरकॉम विभाग को इनको हटाना चाहिए या कि लगना है ना, क्योंकि अब तो बसों काफी ज्यादा होगी।
बिल्कुल जी। अब तो बस गई जी, यहाँ सिटी बस गई, पूरी कॉलोनियाँ हो गई, तो तार ही हटेगी जी, कॉलोनी तो नहीं हट सकती अब।
हम्म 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 ਹੂੰ ਹੂੰ ਬਿਲਕੁਲ, ਅ, ਦੇਖ ਸਕਦੇ ਹੋ ਤੁਸੀਂ, ਬੱਚੇ ਵੀ ਨੇ, ਕਿਉਂਕਿ ਬਹੁਤ ਸਾਰੀਆਂ ਤਾਰਾਂ ਜਦੋਂ ਉੱਪਰੋਂ ਨਿਕਲਦੀਆਂ ਨੇ ਤਾਂ ਇਹਦੇ ਨਾਲ ਕੋਈ ਨਾ ਕੋਈ ਹਾਦਸਾ ਹੋਇਆ, ਕਿਉਂਕਿ ਇਹ ਕਲੋਨੀ ਇੱਕ ਤੀ- ਪੂਰੀ ਤਰ੍ਹਾਂ ਵਿਕਸਿਤ ਆ ਜਿਹੜੀ ਆ ਹੋ ਚੁੱਕੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਇੱਥੇ ਰਹਿ ਰਹੇ ਨੇ। ਅ, ਜ਼ਿਆਦਾਤਰ ਅਚਾਨਕ ਬੱਚੇ ਨੇ ਜਿਹੜੇ ਉਹ ਛੱਤ ਤੇ ਚੜ੍ਹ ਜਾਂਦੇ ਨੇ ਤੇ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਮ, ਬੱਚੀ ਦੀ ਅੱਸੀ ਪਰਸੈਂਟ ਆ ਜਿਹੜੀ ਆ ਉਹ ਇਸ ਜਿਹੜੀ ਆ ਘਟਨਾ ਦੇ ਨਾਲ ਝੁਲਸ ਗਈ ਆ। ਉਹਨੂੰ ਹੁਣ ਅ, ਜਿਹੜਾ ਇੱਥੋਂ ਜਿਹੜਾ ਹਾਦਸੇ ਤੋਂ ਬਾਅਦ ਮੋਹਾਲੀ ਅ, ਜਿਹੜਾ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਉਹ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਅ, ਜਦੋਂ ਹਾਲਤ ਗੰਭੀਰ ਦੇਖਦੇ ਉਹਨੂੰ ਜਿਹੜਾ ਸੈਕਟਰ ਚੰਡੀਗੜ੍ਹ ਸੈਕਟਰ ਬੱਤੀ ਦੇ ਵਿੱਚ ਰੈਫਰ ਕੀਤਾ ਗਿਆ। ਹੁਣ ਅ, ਜਿਹੜਾ ਉੱਥੇ ਉਹਦਾ ਇਲਾਜ ਚੱਲਦਾ, ਅ, ਪ੍ਰਮਾਤਮਾ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਬੱਚੀ ਆਪਣੀ ਜਿਹੜੀ ਆ ਅ, ਠੀਕ ਹੋ ਕੇ ਘਰ ਪਰਤੇ, ਕਿਉਂਕਿ ਅ, ਜਿਹੜਾ ਨੇਪਾਲ ਦੇ ਜਿਹੜਾ ਨ- ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਹੁਣ ਇਹ ਮਹੀਨਾ ਹੀ ਹੋਇਆ ਉਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਬੱਚੀ ਦੇ ਬਾਪ ਵੀ ਹੈ ਨਹੀਂ, ਉਹਦੀ ਮਾਂ ਕੰਮਕਾਰ ਕਰਕੇ ਜਿਹੜਾ ਪਾਲਣ ਪੋਸ਼ਣ ਕਰ ਰਿਹਾ, ਇਕੱਲੀ ਬੱਚੀ ਔਲਾਦ ਆ। ਤੇ ਇਸ ਹਾਦਸੇ ਨਾਲ ਪਰਿਵਾਰ ਦੇ ਉੱਤੇ ਕਿਸਮ ਦਾ ਦੁੱਖਾਂ ਦਾ ਜਿਹੜਾ ਪਹਾੜ ਟੁੱਟ ਗਿਆ। ਪਰ ਹਾਈ ਟੈਂਸ਼ਨ ਤਾਰਾਂ ਜਿਹੜੀਆਂ ਵਾਇਰ ਜਿਹੜੀਆਂ ਜਾ ਰਹੀਆਂ ਨੇ, ਛਿਆਹਠ ਕੇਬੀ ਦੀ ਜਿਹੜੀ ਦੱਸੀ ਜਾ ਰਹੀ ਆ, ਜਿਹੜੀ ਆ ਲਾਈਨ ਜਾ ਰਹੀ ਆ, ਇਹਦੇ ਨਾਲ ਜਿਹੜਾ ਹਾਦਸਾ ਹੋਇਆ ਤੇ ਇਸ ਤੋਂ ਵੱਡੀਆਂ ਦੋ ਸੌ ਛਿਆਹਠ ਕੇਬੀ ਤੋਂ ਵੱਡੀਆਂ ਜਿਹੜੀਆਂ ਤਾਰਾਂ ਵੀ ਇੱਥੇ ਜਿਹੜੀਆਂ ਗੁਜ਼ਰ ਰਹੀਆਂ ਨੇ। ਇਸ ਤਰ੍ਹਾਂ ਦਾ ਇੱਕ ਹਾਦਸਾ ਹੀ ਨਹੀਂ ਹੋਇਆ, ਹੋਰ ਵੀ ਕਈ ਤਰ੍ਹਾਂ ਦੇ ਹਾਦਸੇ ਹੋ ਸਕਦੇ ਨੇ ਜੇਕਰ ਪ੍ਰਸ਼ਾਸਨ ਨੇ ਇਸ ਤਰਫ ਧਿਆਨ ਨਾ ਦਿੱਤਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.